ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਤੇ ਮੈਂ ਨਹਾ ਨੂਹ ਕੇ ਆ ਗਈ ਸੀ, ਨਹਾ ਕੇ ਫ੍ਰੀ ਹੋ ਗਈ ਮੈਂ। ਮਹਿੰਦੀ ਦਾ ਕਲਰ ਹਜੇ ਚੜੂਗਾ ਆਪਣਾ। ਤੇ ਦੂਜੇ ਨੰਬਰ ਤੇ ਅੱਜ ਪਈ ਅੱਜ ਮੇਰੇ ਨਾਲ ਸਵੇਰ ਸਵੇਰ ਹੀ ਬਹੁਤ ਮਾੜੀ ਹੋ ਗਈ। ਸਵੇਰ ਸਵੇਰ ਮੈਨੂੰ ਪਤਾ ਨਹੀਂ ਸੀ ਤੇ ਗੀਜ਼ਰ ਦੇ ਵਿੱਚ ਪਾਣੀ ਨਾ ਬਾਲਟੀ, ਜਿਵੇਂ ਪਹਿਲਾਂ ਡੈਡੀ ਨਹਾ ਕੇ ਆਏ ਸੀ ਤੇ ਬਾਲਟੀ 'ਚ ਪਾਣੀ ਆਲਰੇਡੀ ਹੈਗਾ ਸੀ ਅੱਧਾ ਕੁ, ਤੇ ਮੈਂ ਆਪਦੇ ਜਾਨ ਉੱਤੇ ਜਾ ਕੇ ਟੂਟੀ ਹੋਰ ਛੱਡ ਲਈ। ਮੈਨੂੰ ਇਹ ਨਹੀਂ ਪਤਾ ਸੀ ਕਿ ਗੀਜ਼ਰ ਇੱਕੋ ਵਾਰ ਚੱਲਦਾ ਚੱਲਦਾ ਪਹਿਲਾਂ ਬੰਦ ਬੁੰਦ ਹੋ ਹੋ ਗਿਆ ਭਈ ਕੀਤਾ ਇਹ 'ਚ ਮਤਲਬ ਠੰਡਾ ਹੀ ਪਾਣੀ ਹੈ ਆਊਗਾ। ਮੈਂ ਉਹ ਵੀ ਛੱਡ ਲਈ, ਭਈ ਪਾਣੀ ਹੋ ਗਿਆ ਠੰਡਾ। ਤੇ ਮੈਂ ਨਾ ਮੈਂ ਬਾਹਰ ਆਉਣ ਜੋਗੀ, ਨਾ ਮੈਂ ਉਹ ਕਰਨ ਲੱਗ ਜੋਗੀ, ਕਿਸੇ ਨੂੰ ਆਵਾਜ਼ ਮਾਰਨ ਜੋਗੀ। ਮੰਮੀ ਧਾਰ ਕੱਢੀ ਜਾਂਦੇ ਸੀ, ਹਸਬੈਂਡ ਪੱਠੇ ਲੈਣ ਗਏ ਸੀ ਤੇ ਕੁਛ ਵੀ ਨਾ ਮੈਨੂੰ ਸਮਝ ਆਇਆ। ਮੈਂ ਤਾਂ ਤੇ ਤੁਸੀਂ ਮੰਨਣਾ ਨਹੀਂ, ਮੈਂ ਨਾ ਠੰਡਾ ਸੀ ਤੇ ਨਾ ਤੱਤਾ ਤਾਂ ਕਹਿ ਨਹੀਂ ਸਕਦਾ, ਠੰਡੇ ਵਾਂਗੂ ਹੀ ਸੀ। ਜਦੋਂ ਉਹ ਠਾਰ ਹੀ ਜੀ ਠਾਰ ਜੀ ਵੀ ਨਹੀਂ ਭੰਨੀ ਗਈ, ਮਸਾਂ ਠੰਡੇ ਜਿਹੇ ਪਾਣੀ ਨਾਲ ਮੈਂ ਨਹਾ ਕੇ ਆਈ। ਮੈਨੂੰ ਐਡੀ ਸੁਬਾਹ ਸੁਬਾਹ ਹੀ ਇੰਨੀ ਮਾੜੀ ਹੋ ਗਈ ਅੱਜ। ਤੇ ਆਹ ਕੱਪੜੇ ਸਾਰੇ ਜੋੜਨ ਵਾਲੇ ਆ, ਭੰਡਾਰ ਪਿਆ ਹੈਗਾ। ਹੁਣ ਅੱਜ ਵੇਖ ਕੇ ਉਹਨੇ ਵਿਆਹ ਤੇ ਵਿਆਹ ਤੋਂ ਬਾਅਦ ਆਪਾਂ ਕਰਾਂਗੇ ਸਾਰਾ ਕੁਛ ਕੰਮ ਆ। ਵਿਆਹ ਤੋਂ ਬਾਅਦ ਕੱਪੜਿਆਂ ਦਾ ਕੰਮ ਕਰਾਂਗੇ, ਕੱਪੜੇ ਜੋੜਨ ਵਾਲੇ ਪਏ ਦੋ ਦਿਨਾਂ ਦੇ। ਤੇ ਹੁਣ ਮੈਂ ਵਿਖਾਉਂਦੀ ਤੁਹਾਨੂੰ ਪਟਾਰੀ ਆਪਦੀ ਹੈਗੀ ਪਟਾਰੀ। ਮੈਂ ਕਿਹਾ ਚਲੋ ਲੱਗਦੇ ਆ ਤੁਹਾਨੂੰ ਦਿਖਾ ਹੀ ਦਾਂ ਕਿ ਵੈਸੇ ਮੈਂ ਪਾਉਣਾ ਕੀ ਹੈ ਤੇ ਵੈਸੇ ਮੇਰੇ ਕੋਲ ਹੈ ਕੀ, ਇਹ ਵੀ ਦਿਖਾਦਾ ਤੁਹਾਨੂੰ। ਆਹ ਮੇਰਾ ਰੈੱਡ ਸੂਟ ਆ, ਤੁਸੀਂ ਦੇਖੀਏ ਡਰਾਈਕਲੀਨ ਹੋ ਕੇ ਆਇਆ। ਆਹ ਮੇਰਾ ਕਢਾਈ ਵਾਲਾ ਵੀ ਡਰਾਈਕਲੀਨ ਹੋ ਕੇ ਆਇਆ। ਆਹ ਮੇਰਾ ਪਰਪਲ ਸੂਟ ਹੈ। ਆਹ ਮੇਰਾ ਸ਼ਾਲ ਹੈ ਜਿਹੜਾ ਨਵਾਂ ਲਿਆਂਦਾ ਉੱਦਣ ਜੋਤ ਨਾ ਬੇਟਾ। ਆਹ ਮੇਰੇ ਦੂਜੇ ਸ਼ਾਲ ਆ ਚਾਰ, ਤੁਸੀਂ ਦਿਖਾਏ ਨਹੀਂ ਆ ਮੈਨੂੰ ਲੱਗਦਾ ਸ਼ਾਇਦ। ਆਹ ਮੇਰੇ ਚਾਰ ਸ਼ਾਲ ਆ, ਮੈਂ ਹਰ ਸਾਲ ਇੱਕ ਲੈਂਦੀ ਹੁੰਦੀ ਹਾਂ, ਚਾਰ ਸਾਲਾਂ 'ਚ ਚਾਰ ਆ। ਆਹ ਮੇਰੀ ਗ੍ਰੀਨ ਡਰੈਸ ਹੈ, ਤੁਸੀਂ ਦੇਖੀ ਕਿ ਨਹੀਂ? ਮੇਰੀ ਗ੍ਰੀਨ ਡਰੈਸ ਹੈ। ਆਹ ਵੀ ਮੇਰੀ ਇੱਕ ਡਰੈਸ ਹੈ ਜਿਹੜੀ ਕਿ ਬਿਲਕੁਲ ਇੱਕ ਵਾਰ ਪਾਈ ਹੋਈ ਹੈ ਤੇ ਇਹ ਮੇਰੇ ਟਾਈਟ ਆ, ਮਤਲਬ ਉਦੋਂ ਮੈਂ ਬਾਹਲੀ ਪਤਲੀ ਹੋ ਗਈ ਸੀ। ਤੇ ਇਹ ਮੇਰੀ ਡਰੈਸ ਆ, ਬਿਲਕੁਲ ਨਿਊ ਆ, ਕਦੇ ਤਾਂ ਆਊਗੀ ਇਹਨੂੰ, ਪਰ ਮੈਂ ਖੁੱਲ੍ਹਾ ਨਹੀਂ ਕਦੇ ਕਰਨਾ ਸੋਚੀ ਬੈਠੀ। ਤੇ ਆਹ ਮੇਰੇ ਇੱਕ ਵੈਲਵਟ ਦਾ ਸੂਟ ਹੈ। ਹਾਂਜੀ, ਸੰਦੂਕ ਪੇਟੀ ਤਾਂ ਮੰਮੀ ਨੂੰ ਪਤਾ, ਉਹ ਮੰਮੀ ਨੇ ਰੱਖਿਆ। ਲਓ ਜੀ, ਆਹ ਮੇਰਾ ਵੈਲਵਟ ਦਾ ਸੂਟ ਆ। ਇਹ ਮੇਰਾ ਪਿਛਲੇ ਸਾਲ ਨਿਊ ਲੈ ਕੇ ਰੱਖਿਆ ਸੀ, ਪਰ ਵੇਅਰ ਨਹੀਂ ਕਰਿਆ ਭਾਈ ਤੱਕ, ਨਵਾਂ ਪਿਆ। ਆਹ ਵੀ ਮੇਰੀ ਡਰੈਸ ਹੈ ਵਿਆਹ ਟਾਈਮ ਦੀ, ਬੜੀ ਸੋਹਣੀ ਫੇਵਰੇਟ ਡਰੈਸ ਹੈ ਮੇਰੀ। ਆਹ ਸਾਰਾ ਮੇਰਾ ਭੰਡਾਰੀ ਆ ਹੁਣ ਮੈਂ ਜਿਹੜਾ ਕੱਢਿਆ। ਆਹ ਮੇਰਾ ਪਰਪਲ ਸੂਟ ਹੈ, ਪਿਛਲੇ ਸਾਲ ਇੱਕ ਇੱਕ ਵਾਰ ਪਾਏ ਹੋਏ ਆ। ਇੱਥੇ ਰੱਖੋ। ਆਹ ਮੇਰੀ ਸਭ ਤੋਂ ਸੋਹਣੀ ਡਰੈਸ ਹੈ ਜਿਹੜੀ ਕਿ ਮੈਂ ਜਾਗੋ ਵਗੈਰਾ ਤੇ ਵੇਅਰ ਕਰਦੀ ਹੁੰਦੀ ਹਾਂ। ਭਾਰੀ ਬਹੁਤ ਆ, ਸ਼ਾਲ ਇਹਦੇ ਨਾਲ। ਦੇਖੋ, ਮੈਂ ਸ਼ਾਲ ਤਿਆਰ ਕਰਵਾਈ, ਤਿਆਰ ਕਰਵਾਈ ਸੀ ਸਾਰੀ ਮੈਂ। ਆਹ ਕਮੀਜ਼ ਹੈ ਰੈੱਡ ਮਹਿਰੂਨ ਕਲਰ ਦੀ, ਮੇਰੀ ਘੱਗਰਾ ਡਰੈਸ ਹੈ ਸਰਦੀ ਦੀ ਜਾਗੋ ਵਾਲੀ। ਆਹ ਸਾਰੇ ਹੁਣ ਕੱਪੜੇ ਮੈਂ ਇੱਥੇ ਹੀ ਰੱਖਦੀ ਤੇ ਮੈਂ ਦੱਸਦੀ ਤੁਹਾਨੂੰ ਮੈਂ ਪਾਉਣਾ ਕੀ ਹੈ। ਚਲੋ ਜੀ, ਲਓ ਜੀ, ਆਹ ਡਰੈਸਿਸ ਹੁਣ ਜਿਹੜੀਆਂ ਪਤਾ ਬਿਲਕੁਲ ਹਜੇ ਵੇਅਰ ਹੀ ਨਹੀਂ ਕਰਨੇ, ਉਹ ਸਾਂਭਦੀ ਇਹਦੇ 'ਚ ਆਪਾਂ। ਪਹਿਲਾਂ ਆਹ ਡਰੈਸ ਪਾਉਣੀ ਸੀ ਅੱਜ ਮੈਂ। ਇਹ ਡਰੈਸ ਮੈਂ ਮੈਨੂੰ ਐਂ ਲੱਗਾ ਮੈਂ ਇੱਕ ਵਾਰੀ ਪਾਈ ਹੋਈ ਆ, ਉੱਧਰਲੇ ਏਰੀਏ 'ਚ ਹੀ ਪਾਈ ਹੈ ਫਿਰ ਮੈਂ ਤਾਂ।
ਉਹਦਾ ਸੋਚ ਉਹਦੇ ਸੋਚ ਚ ਨੁਕਸ ਹੋਣਾ ਨਾ।
ਲਓ ਜੀ, ਆਹ ਸ਼ਾਲ ਆ, ਇਹਨਾਂ ਦਾ ਵੀ ਹਜੇ ਕੋਈ ਕੰਮ ਨਹੀਂ। ਤੇ ਆਹ ਹੈਗੀ ਆ ਮੇਰਾ, ਇਹ ਦੇਖਦੇ ਆਪਾਂ ਬਾਅਦ ਚੋਂ।
ਮੁੰਡੇ ਦਾ ਪਿੰਦਰ ਕੇ ਦਾ ਗਏ ਸੀ ਉਹਦਾ।
ਪਹਿਲਾਂ ਮੇਰਾ ਇਰਾਦਾ ਸੀ ਮੈਂ ਆਹ ਪਾਵਾਂ ਸੀ ਪਰਪਲ, ਤੇ ਡਰੈਸ ਹੀ ਪਾਵਾਂ, ਸੋਚੀ ਜਾਂਦੀ, ਦੋ ਚਿੱਤਾ ਮਨ ਹੋਇਆ ਪਿਆ। ਆਹ ਵੀ ਮੇਰਾ ਬਹੁਤ ਸੋਹਣਾ ਲੱਗਦਾ ਮੈਂ ਜਿਹੜਾ ਹੁਣ ਕਢਵਾਈ ਕਰਵਾਇਆ। ਇਹਨੂੰ ਇੱਕ ਉੱਤੇ ਨਾ ਰੱਖੀ ਆਪਾਂ। ਲਓ ਜੀ, ਆਹ ਸਾਰੀ ਪਟਾਰੀ ਮੈਂ ਆਪਦੀ ਬੰਦ ਹੀ ਕਰਾਂ ਪਹਿਲਾਂ। ਸਾਰੇ ਤਿਆਰ ਕਰ ਕਰਕੇ ਰੱਖੇ ਹੋਏ ਆ ਡਰਾਈ ਕਲੀਨ ਕਰਾ ਕਰਾ ਕੇ। ਇਹ ਪਟਾਰੀ ਆ ਮੇਰੀ ਕੱਲੀ ਦੀ ਆ, ਲਾ ਲਓ ਭਾਵੇਂ ਪੂਰੀ ਫੁੱਲ ਹੋ ਗਈ। ਤੇ ਹੂੰ
ਕੋਈ ਨਾ, ਕੋਈ ਨਾ ਪੁੱਤ, ਕੋਈ ਨਾ, ਚੱਲ ਵੜਾਂਗੇ। ਕੋਈ ਨਾ ਪੁੱਤ, ਤੂੰ ਖੇਡ ਤਾਂ ਲੈ ਜਾਊਗਾ ਫੇਰ ਹੀ ਹੈ ਪੁੱਤ, ਜਦੋਂ ਗਿਆ ਲੈ ਜਾਊ। ਠੀਕ ਹੈ, ਜਦੋਂ ਗਿਆ ਲੈ ਜਾਊ ਦੋ ਮਿੰਟ।
ਚਲੋ ਆਹ ਦੇਖਦੇ ਹਾਂ, ਮੇਰਾ ਇਰਾਦਾ ਇਹ ਆ ਮੈਂ ਕਮੀਜ਼ ਪਾ ਕੇ ਦੇਖ ਕੇ ਆਹ ਜੇ ਨਾ ਵਧੀਆ ਹੁੰਦਾ ਆਹ ਪਾਉਣੀ ਆ ਮੇਰਾ ਇਰਾਦਾ। ਵੈਸੇ ਮੈਂ ਡਰੈਸ ਮੈਂ ਡਰੈਸ ਜਿਹੜੀ ਡਰਾਈ ਕਲੀਨ ਕਰਾਈ ਉਹ ਵੀ ਵਿਖਾ ਦਿੰਦੀ। ਆਹ ਤੇ ਹਸਬੈਂਡ ਦੀ ਜੈਕਟ ਹੈ। ਤੇ ਕੱਲ੍ਹ ਮੇਰੀ ਆਈ ਆ ਆਹ ਵਾਲੀ ਡਰੈਸ ਲਾਈਟ ਸ਼ੇਡ ਵਾਲੀ, ਗੋਟਾ ਪੱਤੀ ਦਾ ਡਿਜ਼ਾਈਨ ਹੈ। ਮੇਰੀ ਫੇਵਰੇਟ ਡਰੈਸ ਹੈ ਇਹ, ਡਰਾਈ ਕਲੀਨ ਹੋ ਕੇ ਆਈ ਹੈ ਕੱਲ੍ਹ। ਤੇ ਹੁਣ ਮੈਂ ਕਦੇ ਕਦੇ ਸੋਚਦੀ ਹਾਂ ਡਰੈਸ ਪਾਵਾਂ ਮੈਂ। ਪਿਓਰ ਸ਼ਿਫੋਨ 'ਤੇ ਬਣੀ ਹੋਈ ਦੁਪੱਟਾ ਇਹਦਾ। ਡਰੈਸ ਹੀ ਵੇਅਰ ਕਰ ਗਏ ਨਾ, ਕੁੜਤਾ ਪਜਾਮਾ ਪਾਉਣਗੇ ਇਹ ਰੈੱਡ ਕਲਰ ਦਾ, ਉਹਦੇ ਨਾਲ ਕਰੀਮ ਦਾ ਕੰਬੀਨੇਸ਼ਨ ਸੋਹਣਾ ਬਣ ਜਾਊਗਾ ਨਾ। ਡਰੈਸ ਹੀ ਪਾਓ। ਲਓ ਜੀ, ਇਹਨਾਂ ਦੀ ਜਾਕਟ ਤਾਂ ਮਿਲ ਗਈ। ਆਹ ਪਤਾ ਨਹੀਂ ਕੀ ਲਾਇਆ ਪਿਆ। ਆਹ ਪਿਛਲੇ ਸਾਲ ਲੈ ਕੇ ਦਿੱਤੀ ਸੀ ਮੈਂ ਇਹਨਾਂ ਨੂੰ, ਮੈਨੂੰ ਲੱਗਦਾ ਬਰਥਡੇ ਤੇ। ਪਿਛਲੇ ਸਾਲ ਬਰਥਡੇ ਤੇ ਲੈ ਕੇ ਦਿੱਤੀ ਸੀ ਕਿ ਐਨੀਵਰਸਰੀ ਤੇ ਲੈ ਕੇ ਦਿੱਤੀ ਸੀ? ਐਨੀਵਰਸਰੀ ਤੇ ਲੈ ਕੇ ਦਿੱਤੀ ਸੀ ਮੈਨੂੰ ਲੱਗਦਾ। ਐਨੀਵਰਸਰੀ ਤੇ ਮੈਂ ਆਹ ਗਿਫਟ ਕਰੀ ਸੀ ਪਿਛਲੇ ਸਾਲ, ਤੇ ਇਹ ਹੁਣ ਆਪਣੀ ਪਾ ਲੈਣਗੇ। ਵੀ ਆਪਾਂ ਉੱਧਰ ਰੱਖਦੇ ਜਿੱਧਰ ਕਮਰੇ 'ਚ ਸਾਰਾ ਸਮਾਨ ਜਿਹੜਾ ਪਾਉਣਾ ਆਪਾਂ। ਲਓ ਜੀ, ਟਾਈਮ ਹੋ ਚੱਲਿਆ, ਅੱਠ ਵਜਣ 'ਚ ਦਸ ਮਿੰਟ ਰਹਿ ਗਏ। ਤੇ ਜੱਪ ਦੇ ਆਹ ਕੋਸਟਿਊਮ ਪਾਵਾਂਗੇ ਆਪਾਂ।
ਸੁੱਚ ਬੰਦ ਕਰ ਦੀ ਗੀਜਰ ਦੀ।
ਪਹਿਲਾਂ ਵੀ ਪਾਇਆ ਇਹਨੇ ਵੈਸੇ ਸੂਟ। ਤੇ ਇਹਦੀ ਜਾਕਟ ਆਪਾਂ ਲੈਣੀ ਹੈਗੀ ਨਵੀਂ ਆ, ਇਹਦਾ ਨਾਲ ਲੈ ਕੇ ਜਾਂਦੇ ਹੁੰਦੇ ਇੱਕ ਪੈਕ ਉਹ ਬੈਠਾ ਹੋਇਆ।
ਉਹ ਤਾਂ ਤਾਰ ਨੂੰ ਬੰਦ ਜਾਣਾ ਪਿੱਛੋਂ ਸੜੀ ਹੋਈ ਹਨਾ। ਲਾਲ ਬਟਨ ਜਗਦੀ ਹੈ।
ਹੁਣ ਅਸੀਂ ਪੀਨੇ ਚਾਹ ਪਾਣੀ, ਚਾਹ ਪਾਣੀ ਪੀਨੇ।
ਪਿੱਛੋਂ ਬੰਦ, ਸੁੱਚ ਬੰਦ ਕਰ ਦੀ।
ਤੇ ਮੈਂ ਸੱਚ ਕੱਪੜੇ ਵਿਖਾ ਦਿੰਦੀ ਸਾਡੇ, ਆਹ ਡਿਸਾਈਡ ਕੀਤੇ ਸੀ, ਆਹੀਂ ਸਜਾਤੇ ਮੈਂ ਤਾਂ ਕੱਢ ਤੇ। ਤੇ ਮੇਰੀ ਡਰੈਸ ਦੇ ਨਾਲ ਇਹਨਾਂ ਨੇ ਆਹ ਕੁੜਤਾ ਪਜਾਮਾ ਪਾਉਣਾ। ਆਹ ਜਾਕਟ ਮੈਂ ਤੁਹਾਨੂੰ ਦੱਸਿਆ ਗ੍ਰੇ ਜਿਹੇ ਕਲਰ ਦੀ ਆ, ਵੈਸੇ ਹੀ ਕੱਢਿਆ ਤਾਂ ਮੈਂ ਸੂਟ ਹੋਈ ਨਾਲ ਕਈ ਵਾਰ ਮੈਂ ਲੈ ਕੇ ਜਾਂਦੀ ਹੁੰਦੀ ਹਾਂ। ਤੇ ਲਓ ਜੀ, ਆਹ ਬਸ ਮੇਨ ਚੀਜ਼ ਆਹ ਪਾਉਣਾ ਸੀ ਕੱਢ, ਤੇ ਉਹ ਮੇਰੇ ਸੈਂਡਲ ਪਏ ਥੱਲੇ, ਉਹ ਸੈਂਡਲ ਪਿਆ, ਪਰਸ ਕੱਢ ਲਿਆ। ਆਪਣਾ ਪੀ ਕੇ ਬੈਠ ਕੇ ਚਾਹ, ਤੇ ਫਿਰ ਇਸ ਤੋਂ ਬਾਅਦ ਆਪਾਂ ਮੇਕਅਪ ਵਗੈਰਾ ਸ਼ੁਰੂ ਸਟਾਰਟ ਕਰਦੇ ਹਾਂ। ਫਿਰ ਮਿਲਦੇ ਆਪਾਂ ਤੁਹਾਨੂੰ ਫਿਰ ਇਸ ਤੋਂ ਬਾਅਦ। ਚਲੋ ਜੀ, ਆਪਾਂ ਹੋ ਗਿਆ ਤਿਆਰ ਤੇ ਮੈਂ ਪਾਈ ਸੀ ਆਪਣੀ ਡਰੈਸ। ਕਿਵੇਂ ਦੇ ਆ? ਮਾੜਾ ਜਿਹਾ ਨਾ ਹਸਬੈਂਡ ਗਏ ਆ ਦੋ ਮਿੰਟ, ਆਪਾਂ ਤੇ ਆ ਮਾੜੇ ਜਿਹੇ ਵਾਲਾਂ ਤੇ ਸਪਰੇਅ ਮਰਾ ਲੈਂਦੇ ਆ, ਬੜੇ ਹੋਏ ਪਏ ਆ ਖੜੇ ਜੇ। ਤੇ ਦੇਖ ਲਓ ਤੁਸੀਂ, ਆਹ ਵਾਲੇ ਮੇਰੇ ਬਹੁਤ ਫੇਵਰੇਟ ਹੈ ਝੁਮਕੀ, ਨਾਲ ਮੈਂ ਆਹ ਵਾਲਾ ਵੇਅਰ ਕਰ ਲਿਆ। ਡਰੈਸ ਤੁਸੀਂ ਮੇਰੀ ਪਤਾ ਨਹੀਂ ਪਾਈ ਦੇਖੀ ਹੈ ਕਿ ਨਹੀਂ ਵਲੌਗ ਦੇ ਵਿੱਚ, ਤਾਂ ਮੈਨੂੰ ਲੱਗਦਾ ਮੈਂ ਕਦੇ ਬਣਾਈ ਨਹੀਂ। ਤੇ ਹੁਣ ਜਪਜੋਤ ਵੀ ਪਹਿਲਾਂ ਤੁਹਾਨੂੰ ਮੇਰਾ ਪਤਾ ਹੀ ਹੈ, ਮੈਂ ਸਭ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਮੈਂ ਲੇਟ ਤਾਂ ਹੋ ਜਾਂਦੀ ਹਾਂ। ਟਾਈਮ ਹੋ ਗਿਆ ਸਾਢੇ ਦਸ ਦਾ, ਕਿਉਂਕਿ ਨਾ ਮੈਨੂੰ ਜਪਜੋਤ ਦਾ ਰੈਡੀ ਹੋਣਾ ਜ਼ਰੂਰੀ ਹੁੰਦਾ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਲੇਟ ਆਲਵੇਜ਼ ਹੀ ਹੋ ਜਾਂਦੇ, ਕਿਉਂਕਿ ਮੋਨੇ ਬੱਚੇ ਤੇ ਸਰਦਾਰ ਬੱਚੇ 'ਚ ਬਹੁਤ ਫਰਕ ਆ ਨਾ। ਉਹਨੂੰ ਜੂੜਾ ਕਰਾਉਣਾ, ਪਟਕਾ ਬੰਨ੍ਹਣਾ, ਪਟਕਾ ਔਰ ਜੂੜਾ, ਇਹ ਐਕਸਟਰਾ ਟਾਈਮ ਹੁੰਦੇ ਆ। ਤੇ ਚਲੋ ਜੀ, ਇਹਨਾਂ ਚੀਜ਼ਾਂ ਨਾਲ ਫਿਰ ਬੱਚਾ ਸੋਹਣਾ ਵੀ ਲੱਗਦਾ ਨਾ। ਤੇ ਪਹਿਲਾਂ ਉਹਨੂੰ ਤਿਆਰ ਕੀਤਾ, then ਮੈਂ ਹੁਣ ਬਸ ਮੈਂ ਤਾਂ ਮੇਕਅਪ ਕਰਿਆ ਹੀ ਹੋਇਆ ਸੀ ਤੁਹਾਡੇ ਸਾਹਮਣੇ, ਤੇ ਤਿਆਰ ਆਪਾਂ ਹੋ ਗਏ ਸੀ, ਜਸਟ ਆਪਾਂ ਪਾਣੇ ਸੀ ਕੱਪੜੇ ਤੇ ਉਹ ਆ ਗਏ ਹਸਬੈਂਡ, ਗੱਡੀ ਲੈ ਕੇ ਗਏ ਸੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਦੀ ਲੁੱਕ ਵੀ। ਤੇ then ਆਪਾਂ ਚੱਲਦੇ ਹਾਂ, ਮਾਸੀ ਔਰ ਬਾਜ ਨੇ ਵੀ ਆਪਣੇ ਨਾਲ ਹੀ ਜਾਣਾ ਹੈ।
ਕੋਈ ਨਹੀਂ, ਲੈ ਲਾ। ਕੀ ਮਿਲਦੇ ਆ?
ਦੱਸ ਪਟਾਸ ਜੱਪ, ਕੌਣ ਆਇਆ ਬੁੱਤੂ?
ਹਾਂ, ਮੰਮੀ ਨੂੰ ਦੱਸਿਆ ਸੀ। ਐ ਕਰਦੀ ਤਾਂ
ਚਾਚੂ, ਚਾਚੂ ਆਇਆ ਬਈ, ਜੱਪ ਦਾ ਚਾਚੂ ਆ, ਜੱਪ ਦਾ ਚਾਚੂ ਆ, ਉਹ ਬੈਠਾ ਜੱਪ। Yes, good. ਤੇ ਲਓ ਜੀ, ਆਪਾਂ ਪਹੁੰਚ ਗਏ ਮੰਡੀ। ਮੰਡੀ ਤੁਹਾਨੂੰ ਦੱਸਿਆ ਆਪਾਂ ਇੱਕ ਬੇਬੀ ਦੀ ਨਾ ਉਹ ਲੈਣੀ ਹੈ, ਜਾਕਟ ਲੈਣੀ ਹੈਗੀ ਆਪਾਂ, ਉਹ ਆਪਾਂ ਲੈਣੇ, ਤੁਹਾਨੂੰ ਦਿਖਾਉਣੇ ਕਿਹੜੀ ਲਵਾਂਗੇ, ਨਾਲੇ ਹੁਣ ਹੀ ਵਿਖਾ ਦਾਂਗੇ ਕਿਉਂਕਿ ਈਵਨਿੰਗ ਨੂੰ ਕੋਈ ਟਾਈਮ ਟੂਮ ਲੱਗਣਾ, ਹੁਣ ਪਾ ਲੂਗਾ ਨਾ।
ਵੱਡੀ ਆ।
ਨਾਲੇ ਵੈਸੇ ਤਾਂ ਪਾਈ, ਪਰ ਉਹ ਨਾ ਪੁਰਾਣੀ ਆ, ਨਵੀਂ ਇਹਦੀ ਐਤਕੀ ਲੈਂਦੇ ਲੈਂਦੇ ਅਸੀਂ ਬਾਜ਼ਾਰ ਹੀ ਨਹੀਂ ਆਏ, ਉਦਣ ਆਏ ਸੀ ਤੇ ਬਾਜ਼ਾਰ ਆਇਆ ਹੀ ਨਹੀਂ ਗਿਆ, ਬਸ ਲਿਆ ਹੀ ਨਹੀਂ ਗਿਆ ਗਾ।
ਕੀ ਦੋਨੇ ਵਾਲੀ
ਤੇ ਅੱਜ ਆਪਾਂ ਲੈਣੇ ਆ ਤੇ ਇਹਦੇ ਪਾਉਣੇ ਆ।
ਜਾਕਟ ਲੈਣੀ ਆ। ਕੀ ਲੈਣਾ ਕਿ ਕੀ ਲੈਣਾ ਕਿ ਤੇਰੇ ਜਾਕਟ? ਇੱਕ ਤਾਂ ਸੀ ਇਹਦੇ ਕੋਲ ਕੀ ਆਉਂਦੇ ਹੈ ਹੀ ਨਹੀਂ ਇਹਦੇ ਕੋਲ ਕੋਈ।
ਲਓ ਜੀ, ਜੱਪ ਦੀ ਲੈਣੇ ਹੁਣ ਆਪਾਂ ਜਾਕਟ।
ਸੈੱਟ ਹੀ ਹੋਣਗੇ ਬਸ। ਹੁਣ ਮੈਂ ਕਹਿ ਤਾ ਜਿਵੇਂ ਉਹ ਆ ਨਾ, ਮੈਨੂੰ ਉਵੇਂ ਬਣਾ ਦੇ। ਮੈਂ ਮੈਂ ਦੇਖ ਤਾਂ ਲਈ।
ਸਤਿ ਸ਼੍ਰੀ ਅਕਾਲ ਵੀਰੇ।
ਲਓ ਜੀ।
ਬੇਟੇ ਨੂੰ ਜਾਕਟ ਦਿਓ।
ਇਸ ਤਰ੍ਹਾਂ ਜੋ ਬਾਕੀ ਹੈ।
ਇੱਦਾਂ ਚ ਹਾਂ।
ਨਹੀਂ, ਉਹਦੇ ਵਿੱਚ ਆ, ਥੱਲੇ ਧਰੇ ਪਏ।
ਬਸ ਇੱਥੇ ਵੀ ਰੱਖੋ ਜਨੂੰ। ਇੱਥੇ ਖੜ ਜਾਓ ਪੁੱਤਰ ਜੀ। ਦਿੰਦੇ ਆ, ਦਿੰਦੇ ਆ।
ਹੂੰ ਉਹ ਦੰਨੇ ਆ ਬਈ, ਲੜਦਾ ਕਿਉਂ ਆ?
ਨਹੀਂ ਨਹੀਂ।
ਮੈਨੂੰ ਮੇਰੀ ਜਾਕਟ ਦੇ ਦਿਓ।
ਆ ਸਾਈਜ਼ ਦੇਖੋ ਪਾ ਕੇ ਚੌਵੀ ਨੰਬਰ ਹੈ ਸਾਈਜ਼ ਬ੍ਰੇਕ।
ਪਾਓ ਜੀ।
ਆ ਲਾ ਦੇ ਪੁੱਤ, ਆ ਪਾਵਾਂਗੇ ਸੋਹਣੇ ਹੋਰ।
ਆ ਪੁੱਤ ਲਾ ਦੋ, ਇਹ ਤਾਂ ਘਰ ਵਾਲੀ ਹੈ, ਲਾ ਦੋ।
ਆ ਲਾ ਦੇ, ਲਾ ਦੇ।
ਇਹ ਤਾਂ ਸ਼ੋ ਨੂੰ ਇੱਦਾਂ ਹੀ ਸਾਈਜ਼ ਵੇਖਣਾ ਪਊ।
ਅੱਗੇ ਨਾਲ
ਲਿਫਾਫੇ ਵੀ ਕੱਢ ਕੇ ਸ਼ਾਇਦ ਜੱਟ ਦੇ ਪੁੱਤਰ।
ਹਾਂ, ਉਦਾਂ ਹੀ ਲਵਾਂਗੇ, ਇੱਕ ਉਸ ਸਾਈਜ਼ ਵੇਖਦੇ।
ਇੱਧਰ ਹੋ ਗਿਆ ਸਫਾਈ, ਇੱਧਰ ਹੋ ਗਈ ਨਾ। ਆ ਕਾਊਂਟਰ ਤੇ ਤਾਂ ਹੋ ਗਏ ਠੀਕ ਹੈ। ਛੱਬੀ ਨੂੰ ਚੂਕ ਪਾਉਣ ਲੱਗੀ।
ਨੰਬਰ ਵੱਡਾ ਹੀ ਹੋ ਗਿਆ ਨਾ।
ਹੂੰ, ਥੋੜੀ ਵੱਡੀ ਵੇਖੋ, ਛੱਬੀ ਵੇਖ ਲਓ।
ਨਾਲੇ ਹੋਰ ਵੱਡੀ ਦਵਾ।
ਹਾਂ,
ਨਾਲੇ ਆਹ ਕੱਪੜਾ ਹੋਵੇ ਗਰਮ ਚ।
ਆ ਲੈ। ਕੱਪੜੇ ਤਾਂ ਸਾਰੇ ਸੋਹਣੇ ਆਏ ਹੋਏ ਆ।
ਆਹ ਵੇਖੋ ਮੈਚਿੰਗ, ਆਹ ਵੇਖੋ,
ਉਹ ਵੀ ਚੀਜ਼ ਸੋਹਣੀ ਆਈ ਵੀ ਹੈ।
ਨਹੀਂ, ਇਹ
ਹੈ ਨਾ? ਆਹ ਵਾਲਾ ਕਲਰ ਵੀ ਪਾਈ ਕੇ ਦੇਖ।
ਜਿਹੜਾ ਪਾਉਣਾ ਬੋਲੇ ਜੀ। ਅਧਾਰ ਛੱਬੀ ਭਾਈ।
ਆਹ ਮੈਂ ਛੱਬੀ ਆਹੀ ਪਾ ਕੇ ਵੇਖੋ। ਆਹ ਆਹ ਪਾ ਕੇ ਦੇਖੋ ਕਲਰ, ਆਹ ਪਾ ਕੇ ਦੇਖੋ ਕਲਰ।
ਆ ਵੀ ਸੋਹਣਾ ਮਸਟਰਡ ਦੇ।
ਆ ਵੀ ਸੋਹਣਾ। ਹਾਂ, ਦੋਨੋਂ ਕਲਰ ਪਾ ਕੇ ਦੇਖੋ। ਜੋਤ ਪਾਓ ਬੇਟਾ।
ਚੱਲਦੀ ਹੈ।
ਤੁਰ ਕੇ ਪੂਰੀ ਪੂਰੀ ਹੈ।
ਬੇਟਾ ਇੱਧਰ ਦਿਖਾਓ। ਪੂਰੀ ਪੂਰੀ ਦੀ ਦਾ ਮਤਲਬ ਨਹੀਂ ਨਾ ਮੰਮੀ, ਨੀਵੇਂ ਥੋੜਾ ਨਹੀਂ, ਵੱਡੀ ਤਾਂ ਖੁੱਲੀ।
ਨਹੀਂ, ਪੂਰੀ ਤਾਂ ਨਹੀਂ ਹੈ, ਨੀਵਾਂ ਹੀ ਹੈ ਥੋੜਾ ਜਿਹਾ, ਪੂਰੀ ਤਾਂ ਨਹੀਂ ਹੈ।
ਨਹੀਂ, ਹੁਣ ਤਾਂ ਸਹੀ।
ਸਹੀ ਹੈ ਨਾ? ਪਾ ਕੇ ਦੇਖੋ, ਬਟਨ ਲਗਾ ਕੇ ਦੇਖੋ ਬੇਟਾ, ਬਟਨ ਲਗਾਓ।
ਇਹ ਬਾਈ ਨੂੰ ਪਾ ਦਈਏ, ਬਾਈ ਨੂੰ ਪਾ ਦਈਏ ਨਾਲ। ਹਾਂ।
ਚਾਚੂ ਅਗਲੇ ਦਾ
ਚਾਚੂ,
ਤਾਂ ਇਹਨੂੰ ਸਮਝ ਨਹੀਂ ਆਈ।
ਚਾਚੂ ਨੂੰ ਪਾ ਦਈਏ ਪੁੱਤ ਇੱਕ ਇਹੋ ਜੀ ਉਹ ਤੇਰੇ ਵਰਗੀ ਸੋਹਣੀ ਪਾ ਦਿੰਦੇ ਆ।
ਲੈਣੀ ਹੈ? ਪਾ ਲਾ ਤੂੰ ਵੀ।
ਪਾ ਲਾ ਹੀ ਵੈਸੇ ਜੋਤ ਨਾਲ। ਹੋਰ ਲੈ ਲਾ, ਲੈ ਲਾ, ਫਿਰ ਗਾਂਹ ਸੁੱਖੀ ਦੇ ਵੀ ਕੰਮ ਆਊਗੀ।
ਨਾਲ ਦੀ ਲੈ ਲਓ ਇੱਕੋ ਜਿਹੀ,
ਹੋਰ ਹੁਣ ਤਾਂ ਆਇਆ ਦੁਕਾਨ ਤੇ।
ਇੱਕੋ ਜਿਹੀਆਂ ਲੈ ਲਓ, ਸੋਹਣੇ ਲੱਗਣਗੇ।
ਲੈ ਮਨਪ੍ਰੀਤ, ਪੂਰਾ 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 ਕਸਿਆ ਜੇ ਥੱਲੇ ਹੋਰ ਕੱਪੜਾ।
ਮੰਮੀ ਫਿਰ ਓਨੀ ਨੀਵੀਂ ਹੋਈ ਜਾਊਗੀ ਫਿਰ ਇਹ ਤਾਂ।
ਬਹੁਤ ਵੱਡਾ ਜੀ ਇਹ, ਬਹੁਤ ਵੱਡਾ ਜੀ। ਕਿੰਨਾ ਨੰਬਰ ਹੈ? ਛੱਬੀ ਨੰਬਰ ਹੈ।
ਛੱਬੀ ਵੀਹ, ਹਾਂ।
ਆ ਵੀ ਛੱਬੀ ਸੀ, ਆ ਵੀ ਛੱਬੀ ਹੈ। ਆ
ਚੱਕਰ ਮੁਝੇ।
ਨਹੀਂ ਚੱਲਦੀ, ਗਰਮ ਨਹੀਂ ਚੱਲਦੀ ਜੀ।
ਮੰਮੀ ਗਰਮ ਨਹੀਂ ਹੁੰਦੀ ਇਹ, ਪਾਰਟੀ ਵੇਅਰ ਆ ਇਹ।
ਗਰਮ ਤਾਂ ਇੱਕ ਫਿਰ ਫਲਫੀ ਹੁੰਦੀ ਹੈ, ਫੁੱਲਮੀ ਜੀ। ਗਰਮ ਉਹ ਹੁੰਦੀ ਹੈ, ਇਹ ਇਹ ਫੈਂਸੀ ਹੁੰਦੀ ਹੈ।
ਗਰਮ ਤਾਂ ਥੱਲੇ ਪਾਈ ਹੈ ਕੱਪੜੇ।
ਵਿਖਾ ਦਿਓ ਕਰਾ। ਬੂਟ ਮੈਂ ਫਿਰ ਪਾ ਕੇ ਲਿਆਵਾਂਗੇ ਕਰ ਦਵਾ ਕੇ ਤੇ ਵੀ ਉੱਥੇ ਭੀੜ ਹੈ, ਪਰ ਖੁੱਲੇ ਤੇ ਐਤਕੀ ਸੈੱਟ ਆ।
ਲੈ ਲਓ ਵੇ ਜਾ।
ਨਹੀਂ ਲੱਗਦਾ।
ਚਲ ਮਣਾ ਦੋ ਤਾਂ ਲੈ ਲੈ।
ਮੈਨੂੰ ਕੋਈ ਚੀਜ਼ ਦਵਾਉਂਦਾ ਹੋਵੇ ਨਾ, ਮੈਂ ਤਾਂ ਭੱਜ ਕੇ ਲੈ ਲੈਣੀ ਆ।
ਪਜਾਮਾ ਕੁੜਤਾ ਐਤਕੀ ਸਮਾਇਆ ਸੀ, ਲੱਗ
ਹਾਂ, ਇਹ ਹੁੰਦੀ ਹੈ ਫਿਰ ਗਰਮ। ਦੇਖੋ, ਇਹ ਸਾਰੇ ਗਰਮੀ ਹੋਣਗੇ ਜਿਹੜੇ ਆਉਣਗੀਆਂ, ਇਹ ਫੈਂਸੀ ਹੁੰਦੀ ਹੈ।
ਇਹ ਨਹੀਂ ਆ, ਆਹ ਚੀਜ਼ ਸੋਹਣੀ ਆ। ਉਹ ਤਾਂ ਫਿਰ ਸੁੱਖੀ ਦੇ ਵਿਆਹ ਵੇਲੇ ਫੇਰ ਲੈਣੀ ਆ, ਉਦੋਂ ਲੈ ਲਾਂਗੇ।
ਕੋਈ ਬਾਤ ਨਹੀਂ।
ਇਹਦਾ ਕੀ ਰੇਟ ਆ?
ਕਿਵੇਂ ਆ ਜੱਟ, ਕਿਵੇਂ ਆ? ਦੱਸ ਹੁਣ ਤੂੰ ਦੱਸ, ਕਿਵੇਂ ਲੱਗਦਾ ਤੈਨੂੰ? ਠੀਕ ਲੱਗਦਾ? ਹਮ ਆਈ ਕਹਿੰਦਾ ਸੀ ਨਾ ਪਾਪਾ ਨਾਲ ਦੀ ਲਾਉਂਗਾ ਮੈਂ ਤਾਂ।
ਪਰ ਜਾ।
ਅੱਛਾ, ਕਹਿੰਦਾ ਸੀ।
ਹਾਂ,
ਦੇਖ ਲਿਆ ਜਾ ਕੇ।
ਕਿਵੇਂ, ਠੀਕ ਹੈ ਤੈਨੂੰ
ਠੀਕ ਆ ਪੁੱਤ।
ਜੋ ਤਾਂ ਐਂ ਕਰ ਦਿਓ ਜੋ ਤਾਂ ਇੱਧਰ।
ਜਪਜੋਤ?
ਉਧਰ ਸਮਾਈਲ ਕਰ ਰਹੇ, ਸਮਾਈਲ ਕਰ ਰਹੇ ਹਾਂ।
ਓਕੇ।
ਕਿੰਨੇ ਦੀ?
ਦੇ ਦੇ, ਲੈ ਪੁੱਤ, ਆ ਖੁੱਲ ਗਈ।
ਕਿਉਂ ਮੰਨ ਗਿਆ?
ਨੌ ਸੌ
ਇਹ
ਇੱਧਰ ਤਾਂ
ਨੜਿਨਵੇਂ।
ਮੇਰੇ ਵਾਂਗੂ ਤਿਆਰ ਹੀ ਰਹਿੰਦਾ ਕੱਪੜੇ ਦਾ।
ਸੌਂਦਾ।
ਨਹੀਂ ਪਾ ਲਓ, ਪਾ ਕੇ ਜਾਣੀ ਹੈ।
ਬਟਨ ਬੁਟਨ ਲਾ ਲਓ ਭਾਈ, ਲਾ ਲਓ ਬਟਨ ਬੁਟਨ, ਪਾ ਕੇ ਜਾਣੀ ਹੈ।
ਠੀਕ ਹੋਣਗੀਆਂ ਜੇਬਾਂ ਤਾਂ ਦੇਖ ਕੰਦੀ ਤੇ ਜੇਬਾਂ ਜੇਬਾਂ ਦੇਖ ਲੈ
ਬਟਨ ਲਗਾ ਦੋ ਨਾਲ।
ਪੂਰੀ ਜੇਬਾਂ ਜੇਬਾਂ ਨਹੀਂ ਪੀਸ ਹੋਰ ਲੈ ਜਾਂਦਾ। ਖਾਲੀ ਹੈ ਪੀਜ਼ੇ ਤਾਂ।
ਇਹ ਜੋ ਤੁਰੇ ਵੀ ਪਿਆ ਕਰ ਲਿਆ ਕਰਾਂਗੇ ਨਹੀਂ। ਓਕੇ ਭਾਈ। ਹਾਂਜੀ, ਆਹ ਹਾਲ ਪਾ ਦੇਣੀ, ਹਾਲ ਪਾ ਦੇਣਾ।
ਇੱਥੋਂ ਤਾਂ ਸਹੀ ਹੈ ਹਨਾ ਮਨਪ੍ਰੀਤ, ਇੱਥੋਂ ਤਾਂ ਸਹੀ ਹੈ।
ਸਹੀ ਹੈ, ਤੁਹਾਨੂੰ ਓਕੇ ਲੱਗਦੀ ਵੀ ਤੂੰ? ਹਾਂਜੀ ਬੋਲਦੇ ਆ। ਹੈ, ਘਰੇ ਲੈ ਕੇ ਜਾਵਾਂਗੇ, ਪੈਸੇ ਦੇਵਾਂਗੇ ਇਹਨਾਂ ਦੇ।
ਹੈਂ?
ਕਹਿੰਦਾ ਘਰੇ ਲੈ ਕੇ ਜਾਵਾਂਗੇ, ਜਦੋਂ ਪੈਸੇ ਦੇਂਗੇ ਘਰੇ ਲੈ ਕੇ ਜਾਏਂਗਾ।
ਭੀੜੀ ਜੀ ਤਾਂ ਨਹੀਂ ਸਹੀ ਹੈ, ਦੇਖ ਲਾ ਸਹੀ ਹੈ।
ਨੇ ਜਾਕਟ। ਚਲੋ ਪੁੱਤੂ, ਚਲੋ। ਦੂਜੀ ਉਹ ਕੋ ਪਾ ਲਈ ਪੁੱਤ, ਘਰ ਵਾਲੀ ਪਾ ਲਈ। ਚਲੋ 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 ਚਲੋ। ਹਾਂਜੀ, ਲਓ ਜੀ, ਜਪਜੋਤ ਨੇ ਪਾ ਲਈ ਹੈ ਜਾਕਟ ਪਾਪਾ ਨਾਲ ਦੀ, ਹਲਕਾ ਫੁਲਕਾ ਕਲਰ ਚੇਂਜ ਹੈ।
ਝਾਕ ਝਾਕ ਥੱਲੇ ਝਾਕ, ਬੱਗੇ ਦੀ ਗਰਮ ਝਾਕ।
ਹੈ
ਨਹੀਂ ਨਹੀਂ, ਕੋਈ ਨਹੀਂ, ਗਰਮੀ ਹੈ।
ਕਿੰਨੇ ਦੀ ਹੈ ਇਹ?
ਦੋ ਸੌ ਨੜਿਨਵੇਂ ਹਜ਼ਾਰ ਦੀ।
ਹਜ਼ਾਰ ਰੁਪਏ ਦੀ ਜਾਕਟ ਹੈ।
ਐ
ਲੋਕ ਓਪਨ ਨਹੀਂ ਹੋਏ ਜੀ। ਜਪਜੋਤ ਨੇ ਲੈ ਲਈ ਜਾਕਟ, ਇੱਕ ਹਜ਼ਾਰ ਦੀ ਆਈ ਹੈ, ਟ੍ਰਿਪਲ ਨਾਈਨ ਦੀ, ਇੱਕ ਰੁਪਿਆ ਘੱਟ।
ਨਹੀਂ ਕਰ ਲਈਏ, ਥੱਲੇ ਬਾਲ ਪਏ ਜਾਣਦੇ।
ਸੋਹਣੀ ਲੱਗੀ ਵੈਸੇ। ਬੇਟਾ, ਕਿੰਨੀ ਸੋਹਣੀ ਲੱਗੀ ਤੁਹਾਨੂੰ? ਪਾਪਾ ਨਾਲ ਦੇ ਬਣ ਗਏ ਤੁਸੀਂ?
ਆ ਖਾ
ਪਾਪਾ ਨਾਲ ਦੇ ਬਣ ਗਏ, ਪਹਿਲਾਂ ਦੱਸੋ।
ਆ ਹਾਂਜੀ ਹਾਂਜੀ।
ਹੈ ਓਏ, ਪਾਪਾ ਨਾਲ ਦੇ ਬਣ ਗਏ?
ਇੱਧਰ ਚਾਚੂ ਬੈਠੂਗਾ ਫਿਰ।
ਓਕੇ ਬੇਟਾ।
ਉਹਨਾਂ ਹੋ ਜਾ ਤੇ ਮੇਰੀ ਬੁੱਕਲ ਚ ਚਾਚੂ ਬੈਠੂ ਉੱਥੇ।
ਚਲੋ ਜੀ, ਹੁਣ ਆਪਾਂ ਇਹਦਾ ਮੇਨ ਕੰਮ ਨਿਬੜ ਗਿਆ ਆਪਣਾ, ਇਹਦੀ ਜਾਕਟ ਲੈਣੀ ਸੀ ਤੇ ਹੁਣ ਆਪਾਂ ਸਿੱਧਾ ਚੱਲਾਂਗੇ ਮੈਰਿਜ। ਪਹਿਲਾਂ ਇਹਦੀ ਸੱਚ ਦਵਾਈ ਜੀ ਲੈਣੀ ਰਸਤੇ 'ਚੋਂ, ਦਵਾਈ ਲੈ ਕੇ then ਆਪਾਂ ਚੱਲਾਂਗੇ ਮੈਰਿਜ ਤੇ, ਤੇ ਮਿਲਦੇ ਆਪਾਂ ਤੁਹਾਨੂੰ ਜਾ ਕੇ ਸਿੱਧਾ ਮੈਰਿਜ ਤੇ। ਤੇ ਲਓ ਜੀ, ਆਪਾਂ ਪਹੁੰਚ ਗਏ, I think ਪੁੱਛੋ ਪੁੱਛੋ ਪਹੁੰਚ ਗਏ। ਲਓ ਜੀ, ਅੱਜ ਪਤਾ ਨਹੀਂ ਕੀ ਆ, ਕਿਸੇ ਨੇ ਆਉਣਾ ਏ ਤੇ ਪੁਲਿਸ ਬਹੁਤ ਖੜੀ ਆ, ਬਹੁਤ ਥਾਂ ਥਾਂ ਤੇ ਖੜੀ ਆ, ਥਾਂ ਥਾਂ ਤੇ। ਇੱਕ ਤਾਂ ਨਾ ਮੈਂ ਤਾਂ ਵੀਡੀਓ ਨਹੀਂ ਲਈ ਗਈ, ਇੱਕ ਤਾਂ ਨਾ ਵਿਚਾਰੇ ਮੁੰਡੇ ਨੇ, ਪੁਲਿਸ ਵਾਲੇ ਨੇ ਆਟੋ ਵਾਲੇ ਤੋਂ ਪਾਣੀ ਪੀਤਾ, ਇੰਨੀ ਪਿਆਸ ਲੱਗੀ ਸੀ। ਲਾ ਲਓ ਸਾਹਿਬ ਤੁਸੀਂ, ਐਂ ਆ ਖੜੇ ਹੋਏ ਆ।
ਪੁਲਿਸ ਵਾਲਾ ਬਣ
ਦੋ ਇੱਥੇ ਦੋ ਮੈਡਮਾਂ ਖੜੀਆਂ ਸੀਗੀਆਂ, ਐਂ ਥੋੜੀ ਥੋੜੀ ਵਿੱਥੀ ਤੇ ਖੜੇ ਆ, ਕਿਤੇ ਮੁੰਡਾ ਖੜਾ ਮਤਲਬ ਪੁਲਿਸ ਵਾਲਾ, ਕਦੇ ਕੁੜੀ ਮੈਡਮ ਖੜੀ ਆ।
ਫੌਜੀ ਵੀ ਬਾਹਰ ਫਿਰਦੇ ਅੱਜ, ਹਨਾ? ਫੌਜੀ ਵੀ ਬਾਹਰ ਫਿਰਦੇ ਆ। ਹੋਰ
ਕੱਲ ਮੋਦੀ ਆਇਆ ਸੀਗਾ।
ਕਿਸੇ ਕੱਲ ਆਇਆ ਸੀ, ਫਿਰ ਅੱਜ ਕਾਹਤੋਂ ਆ?
ਅੱਜ ਵੀ ਆਉਣਾ ਕਿਸੇ ਨੇ।
ਆਉਣਾ ਤਾਂ ਹੈਗਾ, ਇਹ ਨਹੀਂ ਪਤਾ ਕਿਹਨੇ ਆਉਣਾ ਨਾ।
ਮੋਦੀ ਨਹੀਂ ਆਉਣਾ ਕੱਲ ਨੂੰ ਲੁਧਿਆਣੇ, ਅੱਜ ਆਉਣਾ ਸੀਗਾ ਲੁਧਿਆਣੇ, ਕੱਲ ਦਿੱਲੀ ਆਇਆ ਸੀਗਾ।
ਅੱਛਾ ਅੱਛਾ, ਹੋ ਸਕਦਾ ਫਿਰ ਬਾਹਰ ਨਹੀਂ ਹੁੰਦੇ। ਅੱਜ ਪੁਲਿਸ ਵਾਲਿਆਂ ਦੇ ਵਿਚਾਰਿਆਂ ਦੀ ਸਖਤ ਡਿਊਟੀ ਆ। ਦੇਖੋ ਇੱਥੇ ਵੀ ਆ, ਇੱਥੇ ਵਾਲੇ ਸੀਗੇ ਆਦੇਸ਼ ਦੇ ਬਾਹਰ,
ਉਹ ਉਧਰ ਬਾਹਲੀ
ਆਦੇਸ਼ ਦੇ ਬਾਹਰ ਬੜੇ ਹੀ ਖੜੇ ਖੜੇ ਆ।
ਦੇ ਚਲੋ।
ਆਦੇਸ਼ ਚ ਹੁਣ ਉੱਥੇ ਫਿਰ ਉਧਰ ਕਦੋਂ ਖੜੀ ਪੁਲਿਸ? ਆਪਣੇ ਬਠਿੰਡੇ ਉਧਰ ਏਰੀਏ 'ਚ
ਪਤਾ ਨਹੀਂ ਉਹਦਾ
ਉਧਰ ਵੀ ਤਾਂ ਖੜੀ ਹੈ ਨਾ।
ਸਭ ਕੋਲੇ ਆ ਲੱਡੇ ਤੋਂ ਬਿਨਾਂ ਕੋਈ ਨਹੀਂ ਗਏ ਲੱਡੇ ਆ।
ਵਾਲੀ ਜਪ
ਬਾਈ ਬਾਈ
ਨਹੀਂ ਪੁੱਤ, ਨਹੀਂ ਪੀਂਦੇ ਨਹੀਂ ਹੁੰਦੇ, ਵਿਆਹ 'ਚ ਚੀਜ਼ੀ ਖਾਂਦੇ ਹੁੰਦੇ।
ਬਾਈ ਦਿਖਾ ਦੇ ਮੰਮਾ ਨੂੰ, ਆ ਦਿਖਾ ਦੇ, ਆ ਦਿਖਾ ਦੇ। ਉੱਪਰ ਚੱਕ ਕੇ
ਹਾਂ, ਇਹ ਫਿਰ ਆਉਂਦੀ ਬਾਕੀ ਖਾਈਦੀ ਹੁੰਦੀ ਜਦੋਂ ਭੁੱਖ ਲੱਗੇ। ਹੁਣ ਤਾਂ ਵਿਆਹ ਤੇ ਚੱਲੇ ਹੋ, ਵਿਆਹ ਤੇ ਖਾਓ ਪੀਓ ਜੇ। ਚੱਲੇ ਹੀ ਆ ਪੁੱਤ,
ਬੋਲਾਂਗੇ ਆਪਾਂ ਜਾ ਕੇ।
ਪਹੁੰਚਣ ਵਾਲੇ ਆ ਵਿਆਹ ਤੇ, ਤੇ ਨੇੜੇ ਹੀ ਪਹੁੰਚ ਗਏ ਹੁਣ ਆਪਾਂ।
ਜੱਪ
ਸ਼ਰਾਰਤੀ ਕਾਕਾ ਦਿਖਦਾ ਹੀ ਨਹੀਂ ਪਿਆ ਕਹਿੰਦੇ।
ਹਾਂ ਸੀ।
ਸਹੀ ਹੋ ਕੇ ਬੈਠ ਉੱਤੇ,
ਉੱਪਰ ਉੱਪਰ ਹੋ ਜਾ।
ਖੜਾ ਹੋ, ਖੜਾ ਆ, ਨਵੀਂ ਨਵੀਂ ਲਿਬੜ ਜੂਗੀ ਜੈਕਟ।
ਨਵੀਂ ਜਾਕਟ ਵੀ ਲਿਬੜ ਜੂ ਪੁੱਤ।
ਖੜਾ ਹੋ ਜਾ।
ਦਿਖਾਇਓ ਜਾ ਕੇ ਦਿਖਾ ਦਿਓ, ਖੜੇ ਹੋ ਕੇ, ਖੜੇ ਹੋ ਕੇ ਦਿਖਾ ਦਿਓ।
ਛ- ਦਿਖਾ ਦੇ, ਦਿਖਾ ਦੇ, ਖੜਾ ਹੋ ਕੇ ਵਿਖਾ। ਬਹਿਣਾ ਆ।
ਵਾਓ, ਬੈਠੇ।